ਜੇਕਰ ਕੋਈ ਵੀ ਇਨਸਾਨ ਚਾਹੁੰਦਾ ਵੀ ਅਗਲਾ ਇਨਸਾਨ ਜਿਹੜਾ ਮੇਰੀ ਰਿਸਪੈਕਟ ਕਰੇ, ਮੇਰੀ ਕਦਰ ਕਰੇ, ਗੁੱਡ ਬਿਹੇਵ ਕਰੇ, ਤੇ ਉਹਦੇ ਲਈ ਸਾਰਿਆਂ ਨੂੰ ਪਹਿਲੋਂ ਆਪ ਜਿਹੜਾ ਵਾ ਅਗਲੇ ਇਨਸਾਨ ਦੀ ਰਿਸਪੈਕਟ ਕਰਨੀ ਹੋਵੇਗੀ, ਕਦਰ ਕਰਨੀ ਹੋਏਗੀ, ਗੁੱਡ ਬਿਹੇਵ ਕਰਨਾ ਹੋਏਗਾ। ਭਾਵੇਂ ਅਗਲਾ ਇਨਸਾਨ ਜਿਹੜਾ ਤੁਹਾਡੇ ਤੋਂ ਛੋਟਾ ਹੈ, ਵੱਡਾ ਹੈ, ਬੱਚਾ ਹੈ, ਬਜ਼ੁਰਗ ਹੈ, ਪਹਿਲੋਂ ਆਪ ਅਗਲੇ ਦੀ ਰਿਸਪੈਕਟ ਕਰਨਾ ਜਿਹੜਾ ਵਾ ਉਹ ਸ਼ੁਰੂ ਕਰੋ, ਅਗਲੇ ਦੀ ਕਦਰ ਕਰਨੀ ਸ਼ੁਰੂ ਕਰੋ ਤੇ ਦੇਖਿਓ ਫਿਰ ਅਗਲਾ ਇਨਸਾਨ ਜਿਹੜਾ ਉਹ ਵੀ ਤੁਹਾਨੂੰ ਰਿਸਪੈਕਟ ਦੇਵੇਗਾ, ਤੁਹਾਡੀ ਕਦਰ ਕਰੇਗਾ। ਕਿਸੇ ਕੋਲੋਂ ਰਿਸਪੈਕਟ ਕਰਾਉਣੀ, ਕਦਰ ਕਰਾਉਣੀ, ਉਹ ਤੁਹਾਡੇ ਆਪਣੇ ਹੱਥ ਵਿੱਚ ਹੈ। ਜਿੱਦਾਂ ਦਾ ਤੁਸੀਂ ਕਰੋਗੇ, ਉੱਦਾਂ ਦਾ ਤੁਸੀਂ ਅੱਗੋਂ ਜਿਹੜਾ ਵਾ ਉਹ ਵਾਪਸ ਪਾਓਗੇ। ਸਿਆਣੇ ਕੀ ਕਹਿੰਦੇ ਹੁੰਦੇ ਆ, ਜਿੱਦਾਂ ਦੀ ਖੂਹ 'ਚ ਆਵਾਜ਼ ਦਓਗੇ, ਉੱਦਾਂ ਦੀ ਹੀ ਆਵਾਜ਼ ਅੱਗੋਂ ਵਾਪਸ ਆਏਗੀ। ਸੋ ਸਾਰਿਆਂ ਨੇ ਇਹ ਵੀ ਗੱਲ ਸੁਣੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਰਿਸਪੈਕਟ ਕਰੋ ਤੇ ਰਿਸਪੈਕਟ ਕਰਾਓ।